ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿੱਦਾਂ ਤੁਸੀਂ ਅੱਜ ਖਬਰਾਂ ਦੇ ਵਿੱਚ ਦੇਖ ਰਹੇ ਜੇ ਕਿ ਪੌਂਗ ਡੈਮ ਦੇ ਉੱਤੋਂ ਪੰਜ ਦਰ ਵਾ ਜਿਹੜੇ ਉਹ ਖੋਲ੍ਹ ਦਿੱਤੇ ਗਏ ਆ ਤੇ ਖਬਰਾਂ 'ਚ ਆ ਰਿਹਾ ਕਿ ਬਿਆਸ ਦਰਿਆ ਦੇ ਉੱਤੇ ਜਿਹੜਾ ਪਾਣੀ ਆ ਉਹ ਵਧਣ ਜਾ ਰਿਹਾ ਵਾ। ਤੇ ਇਸ ਟਾਈਮ ਮੈਂ ਹਰੀਕੇ ਹੈਡ ਦੇ ਉੱਤੇ ਖਲੋਤਾ ਵਾਂ। ਇਹ ਬਿਆਸ ਦਰਿਆ ਦਾ ਸੰਗਮ ਆ, ਇੱਥੇ ਸਤਲੁਜ ਦਾ ਸੰਗਮ ਆ। ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਆ, ਉਹਦਾ ਲੈਵਲ ਕਿੰਨਾ ਕੁ ਅੱਗੇ ਨਾਲੋਂ ਵਧਿਆ ਵਾ। ਆ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਜੇ ਕਿ ਜਿਹੜਾ ਪਹਿਲਾ ਦਰ ਵਾ ਉਹ ਵੀ ਖੋਲ੍ਹਿਆ ਵਾ ਦਰ ਆ। ਤੁਸੀਂ, ਮੈਂ ਲਾਗੇ ਜਾ ਕੇ ਦਿਖਾਉਣਾ ਤੁਹਾਨੂੰ, ਮੇਰੇ ਨਾਲ ਬਣੇ ਰਹੋ। ਤੇ ਅੱਜ 6 ਅਗਸਤ ਹੋ ਗਈ ਆ ਤੇ ਅੱਜ ਪੌਂਗ ਡੈਮ ਤੋਂ ਪਾਣੀ ਜਿਹੜਾ ਛੱਡਿਆ ਗਿਆ ਵਾ। ਤੇ ਆਹ ਵੇਖੋ, ਤੁਸੀਂ ਅੱਜ ਦੇਖ ਸਕਦੇ ਜੇ ਪਾਣੀ ਦੀਆਂ ਤਸਵੀਰਾਂ, ਇਹ ਲਾਈਵ ਪਾਣੀ ਦੀਆਂ ਤਸਵੀਰਾਂ ਹਰੀਕੇ ਹੈਡ ਦੇ ਉੱਤੋਂ ਮੈਂ ਅੱਜ ਦਿਖਾ ਰਿਹਾ ਵਾਂ। ਤੇ ਉਹ ਜਿਹੜਾ ਦੇਖ ਸਕਦੇ ਤੁਸੀਂ ਸਾਹਮਣੇ ਸਾਰੇ ਬੰਨੇ ਪਾਣੀ ਹੀ ਪਾਣੀ ਆ। ਤੇ ਪਹਿਲਾਂ ਜਿਹੜਾ ਹੁੰਦਾ ਸੀ ਇੱਥੇ ਜਿਹੜੀ ਧਰਤੀ ਹੁੰਦੀ ਸੀਗੀ, ਉਹ ਜਿਹੜੀ ਪਾਣੀ, ਮਤਲਬ ਧਰਤੀ ਟੋਏ ਟਿੱਬੇ ਇੱਥੇ ਦਿਖਦੇ ਹੁੰਦੇ ਸੀਗੇ, ਧੋੜੇ ਦਿਖਦੇ ਹੁੰਦੇ ਸੀ। ਪਰ ਅੱਜ ਸਾਰੇ ਬੰਨੇ ਹੁਣ ਪਾਣੀ ਆ ਜਿਹੜਾ ਉਹ ਕਾਫੀ ਅੱਗੇ ਨਾਲੋਂ ਵਧਿਆ ਵਾ। ਤੇ ਅਰਦਾਸ ਕਰਿਓ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੜ੍ਹਦੇ ਪੰਜਾਬ ਨੂੰ, ਲਹਿੰਦੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਹ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਇਹ ਪਹਿਲਾ ਨੰਬਰ ਜਿਹੜਾ ਦਰ ਵਾ ਉਹ ਖੋਲ੍ਹਿਆ ਵਾ ਤੇ ਅਗਲੇ ਬੰਨੇ ਜਿਹੜੇ ਦਰ ਵਾ, ਇਹ ਪੰਜ ਛੇ ਦਰ ਜਿਹੜੇ ਅਗਲੇ ਸਾਰੇ ਉਹ ਦਰ ਬੰਦ ਵਾ ਤੇ ਉਹ ਜਿਹੜੇ ਲਾਸਟ ਤੇ ਦਰ ਉਹ ਅੱਜ ਖੁੱਲ੍ਹੇ ਆ। ਠੀਕ ਹੈ ਜੀ, ਹਰ ਵਾਰ ਦੀ ਤਰ੍ਹਾਂ ਅੱਜ ਮੈਂ ਫੇਰ ਹਰੀਕੇ ਹੈਡ ਦੇ ਉੱਤੋਂ ਸੰਗਤ ਨੂੰ ਅੱਜ ਦਾ ਲਾਈਵ ਦਿਖਾ ਰਿਹਾ ਵਾਂ। ਤੇ ਅੱਜ ਦੀ ਜਿਹੜੀ ਖਬਰ ਆ ਕਿ ਜਿਹੜਾ ਪੌਂਗ ਡੈਮ ਆ ਜਿਹੜੇ ਉਹਦੇ ਦਰ ਖੋਲ੍ਹ ਦਿੱਤੇ ਗਏ ਆ ਤੇ ਸਾਡੇ ਜਿਹੜੇ ਮਾਝੇ ਏਰੀਏ ਦੇ ਪਿੰਡ ਵਾ, ਉਹਨਾਂ ਪਿੰਡਾਂ ਦੇ ਵਿੱਚ, ਜਿਹੜੇ ਦਰਿਆ ਏਰੀਏ ਦੇ ਪਿੰਡ ਖਾਸ ਤੌਰ ਤੇ, ਉਹਨਾਂ ਪਿੰਡਾਂ ਦੇ ਵਿੱਚ ਅਨਾਉਸਮੈਂਟਾਂ ਹੋ ਚੁੱਕੀਆਂ ਵਾ ਕਿ ਸਾਰੇ ਹੀ ਸੰਗਤ ਨੂੰ ਕਿ ਅਲਰਟ ਰਹੋ, ਧਿਆਨ ਰੱਖਿਓ, ਤਾਂ ਜੋ ਕਿਉਂਕਿ ਪਾਣੀ ਜਿਹੜਾ ਪਿੱਛੋਂ ਆ ਉਹਨਾਂ ਨੇ ਪੌਂਗ ਡੈਮ ਤੋਂ ਛੱਡਿਆ ਵਾ। ਤੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਧਰਲੇ ਬੰਨੇ ਗੋਇੰਦਵਾਲ ਸਾਹਿਬ ਸਾਈਡ ਵਾ ਤੇ ਪਿੰਡਾਂ ਦੇ ਵਿੱਚ ਅਨਾਉਸਮੈਂਟਾਂ ਸਰਕਾਰ ਵੱਲੋਂ, ਪੰਚਾਇਤ ਵੱਲੋਂ ਹੋ ਗਈਆਂ ਵਾ, ਅਨਾਉਸਮੈਂਟਾਂ ਹੋ ਗਈਆਂ ਵਾ ਕਿ ਪਾਣੀ ਜਿਹੜਾ ਪਿੱਛੋਂ ਛੱਡਿਆ ਜਾ ਰਿਹਾ ਵਾ। ਸੋ ਮਤਲਬ ਕਿ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ। ਹੋਰ ਠੀਕ ਆ ਵੀਰ ਜੀ? ਤੇ ਸੋ ਅੱਜ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਵਾਂ ਕਿ ਜਿਹੜਾ ਪਾਣੀ ਦਾ ਦਰ ਵਾ ਉਹ ਕਿੰਨਾ ਕੁ ਅੱਗੇ ਨਾਲੋਂ ਵਧਿਆ ਵਾ। ਤੇ ਮੇਰੇ ਨਾਲ ਬਣੇ ਰਹੋ, ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਵਾ। ਆਹ ਜਿਹੜੇ ਦਰ ਵਾ, ਜਿਹੜੇ ਇਹ ਦਰ ਹਜੇ ਫਿਲਹਾਲ ਬੰਦ ਵਾ ਜੀ, ਤੇ ਫਿਲਹਾਲ ਬੰਦ ਵਾ। ਪਰ ਅੱਜ ਜੋ ਅੱਜ ਦੀਆਂ ਜਿਹੜੀਆਂ ਨਿਊਜ਼ ਚੈਨਲਾਂ 'ਚ ਖਬਰਾਂ ਆ ਰਹੀਆਂ ਵਾ ਕਿ ਬਿਆਸ ਦੇ ਵਿੱਚ, ਦਰਿਆ ਦੇ ਵਿੱਚ ਪਾਣੀ ਵਧਣ ਦੇ ਆਸਾਰ ਆ, ਤੇ ਕਿਉਂਕਿ ਪਿੱਛੋਂ ਨਿਊਜ਼ ਆ ਰਹੀਆਂ ਵੀ ਪੌਂਗ ਡੈਮ ਦੇ ਉੱਤੋਂ ਜਿਹੜੇ ਆ ਪਾਣੀ ਆ, ਉਹਦੇ ਪੰਜ ਦਰ ਖੋਲ੍ਹ ਦਿੱਤੇ ਗਏ ਆ। ਤੇ ਮੈਂ ਹੁਣੇ ਆਪਣੇ ਜਿਹੜੇ ਹੜ੍ਹ ਪੀੜਤ ਕਿਸਾਨ ਵਾ, ਉਹਨਾਂ ਨੂੰ ਫੋਨ ਲਾਇਆ ਸੀਗਾ ਤੇ ਉਹ ਕਹਿੰਦੇ ਕਿ ਸਾਡਾ ਪਿੰਡ ਘੜਕਾ ਵਾ ਤੇ ਘੜਕੇ ਉਹ ਮੁੰਡਾ ਪਿੰਡ ਵਾ ਤੇ ਮੁੰਡੇ ਪਿੰਡ ਦੇ ਵਿੱਚ ਅਨਾਉਂਸਮੈਂਟ ਹੋਈ ਆ ਕਿ ਜਿਹੜੇ ਪਾਣੀ ਵਾਲੇ ਏਰੀਏ ਦੇ ਵਿੱਚ ਬਹੁਤਾ ਨਾ ਜਾਇਆ ਜਾਵੇ, ਕਿਉਂਕਿ ਪਿੱਛੋਂ ਪਾਣੀ ਛੱਡਿਆ ਗਿਆ ਵਾ। ਸੋ ਆਪਣਾ ਧਿਆਨ ਇਸ ਚੀਜ਼ ਦਾ ਰੱਖਿਆ ਜਾਵੇ ਕਿ ਪਾਣੀ ਵਾਲੇ ਏਰੀਏ ਦੇ ਵਿੱਚ ਨਾ ਜਾਇਆ ਜਾਵੇ। ਉਹ ਵੇਖੋ, ਕਈ ਭੈਣ ਭਰਾ ਰੁਕ ਰੁਕ ਕੇ ਵੀਡੀਓ ਵੀ ਬਣਾ ਰਹੇ ਆ। ਆਹ ਤੁਸੀਂ ਸਾਹਮਣੇ ਮੇਰੇ ਦੇਖ ਸਕਦੇ ਜੇ, ਕਈ ਭੈਣ ਭਰਾ ਇੱਥੇ ਖਲੋ ਖਲੋ ਕੇ ਵੀਡੀਓ ਬਣਾ ਰਹੇ ਆ। ਤੇ ਉਹ ਵੇਖੋ, ਜਾਨਵਰ ਵੀ ਮਰੇ ਜਿਹੜੇ ਆਉਂਦੇ ਆ, ਉਹਨਾਂ ਨੂੰ ਕੀੜੇ ਕੌਵੇ ਖਾ ਰਹੇ ਆ। ਜਾਨਵਰ ਵੀ ਕਾਫੀ ਮਰੇ ਆ ਰਹੇ ਆ। ਤੇ ਉਹ ਵੇਖੋ, ਇੱਕ ਗਾਂ ਵਾ ਮਰੀ, ਜਿਹਨੂੰ ਬੰਗਲੇ ਖਾ ਰਹੇ ਆ। ਤੇ ਹੋਰ ਕਿੱਦਾਂ, ਠੀਕ ਠਾਕ, ਵਧੀਆ ਗੁਆਂਢੀ ਮੇਰਾ। ਤੇ ਮੈਂ ਤੁਹਾਨੂੰ ਲਾਗੇ ਜਾ ਕੇ ਦਿਖਾਊਂਗਾ ਅੱਜ ਦੀਆਂ ਤਾਜ਼ਾ ਤਸਵੀਰਾਂ। ਤੇ ਵਾਹਿਗੁਰੂ ਮਿਹਰ ਕਰੇ, ਭਲਾ ਕਰੇ। ਅੱਜ ਹਰੀਕੇ ਹੈਡ ਦੇ ਉੱਪਰੋਂ ਤੁਹਾਨੂੰ ਸੰਗਤ ਜੀ ਮੈਂ ਲਾਈਵ ਦਿਖਾ ਰਿਹਾ ਵਾਂ। ਤੇ ਸੋ ਅੱਜ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਜੇ, 6 ਅਗਸਤ ਹੋ ਗਈ ਅੱਜ ਤੇ ਦਿਨ ਵਾ ਅੱਜ ਬੁੱਧਵਾਰ ਸ਼ਾਇਦ। ਤੇ ਵਾਹਿਗੁਰੂ ਭਲਾ ਕਰੇ। ਆਹ ਜਿਹੜੇ ਦਰ ਵਾ, ਇਹ ਵੀ ਦਰ ਬੰਦ ਵਾ, ਇਹ ਦਰ ਨੰਬਰ 10 ਵਾ। ਤੇ ਇਧਰਲੇ ਬੰਨੇ ਪਾਣੀ ਆ ਜਿਹੜਾ, ਇਧਰਲੇ ਪਾਣੀ ਪਾਕਿਸਤਾਨ ਵਾਲੀ ਸਾਈਡ ਆ, ਫਿਰੋਜ਼ਪੁਰ ਵਾਲੀ ਸਾਈਡ ਵਾ। ਇਧਰਲੇ ਬੰਨੇ ਤੁਹਾਨੂੰ ਦਿਖਾ ਰਿਹਾ ਮੈਂ। ਤੇ ਪਹਿਲਾ ਇੱਕ ਦਰ, ਇਹ ਪਹਿਲਾ ਨੰਬਰ ਦਰ ਖੋਲ੍ਹਿਆ ਵਾ ਜਾਂ ਇਧਰਲੇ ਬੰਨੇ ਯਾਰੇ ਦਰ ਖੋਲ੍ਹੇ ਆ ਜੀ, ਠੀਕ ਹੈ ਜੀ। ਇਹ ਹੁਣ ਜਿਹੜਾ ਦਰ ਆ ਗਿਆ ਵਾ ਦਰ ਨੰਬਰ 12, ਦਰ ਨੰਬਰ 12 ਵੀ ਥੋੜ੍ਹਾ ਜਿਹਾ ਖੋਲ੍ਹਿਆ ਗਿਆ ਵਾ। ਇਹ ਤੁਹਾਨੂੰ ਮੈਂ ਦਿਖਾ ਦਿੰਦਾ, 12 ਨੰਬਰ ਦਰ ਉਹ ਖੋਲ੍ਹਿਆ ਵਾ। ਬੱਚੀਆਂ ਸਾਡੀਆਂ, ਧੀਆਂ ਸਾਡੀਆਂ ਵੇਖੋ, ਪਾਣੀ ਦੇਖ ਰਹੀਆਂ ਵਾ, ਵਗਦਾ ਪਾਣੀ ਦੇਖ ਰਹੀਆਂ ਵਾ। ਵੀਰ ਗੱਡੀਆਂ ਖਿਲਾਰ ਖਿਲਾਰ ਦੇਖ ਰਹੇ ਆ। ਆਹ 12 ਨੰਬਰ ਦਰ ਆ ਗਿਆ ਵਾ। ਇਹ ਛੱਡਿਆ ਤੇ ਹੈਗਾ, ਖੋਲ੍ਹਿਆ ਤੇ ਹੈਗਾ, ਪਰ ਇੰਨਾ ਜ਼ਿਆਦਾ ਨਹੀਂ ਖੋਲ੍ਹਿਆ, ਥੋੜ੍ਹਾ ਖੋਲ੍ਹਿਆ ਵਾ। ਇੱਥੇ ਪਾਣੀ ਦੀ ਸਪੀਡ ਆ ਘੱਟ ਵਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਮੈਂ ਨੈਕਸਟ ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਵਾ ਸਾਰੇ ਵੀਰਾਂ ਭਰਾਵਾਂ ਨੂੰ। ਵਾਹਿਗੁਰੂ ਭਲਾ ਕਰੇ। ਤੇ ਆ ਜਿਹੜੇ ਅਗਲੇ ਦਰ ਆ, ਦਰ ਨੰਬਰ 14, 15, 16 ਨੰਬਰ ਆ, 15 ਵੀ ਖੋਲ੍ਹਿਆ ਵਾ, 16 ਵੀ ਖੋਲ੍ਹਿਆ, 17 ਵੀ ਖੋਲ੍ਹਿਆ, 18 ਵੀ ਖੋਲ੍ਹਿਆ। ਮਤਲਬ ਕਿ ਇੰਨੇ ਇਧਰਲੇ ਬੰਨੇ ਪੰਜ ਛੇ ਦਰ ਜਿਹੜੇ ਆ ਉਹ ਚੁੱਕੇ ਆ। ਜਿਹੜਾ ਹਰੀਕੇ ਦਰਿਆ ਵਾ, ਆ ਜਿਹੜਾ ਅਗਲਾ ਬੰਨੇ ਸਾਈਡ ਵਾ, ਉਹ ਤੁਸੀਂ ਦੇਖ ਸਕਦੇ ਜੀ ਕਿ ਉਹ ਸਾਈਡ ਆ ਜਾਂਦੀ ਆ, ਮਾਝੇ ਵਾਲੀ ਸਾਈਡ ਆ ਜਾਂਦੀ ਆ, ਹਰੀਕਾ ਪੱਤਣ ਸ਼ੁਰੂ ਹੋ ਜਾਂਦਾ ਇੱਥੋਂ। ਤੇ ਜਿਹੜੀ ਇਧਰਲੀ ਸਾਈਡ ਵਾ, ਇਹ ਮਾਲਵੇ ਵਾਲੀ ਸਾਈਡ ਵਾ। ਅਗਲੇ ਬੰਨੇ ਉਹ ਰਸੂਲਪੁਰ ਨਹਿਰਾਂ, ਉਹ ਰਸੂਲਪੁਰ ਨਹਿਰਾਂ ਇਹਨਾਂ ਬੰਗਾਲੀ ਵਾਲੇ ਪੁਲ ਆ ਜਾਂਦਾ ਵਾ, ਅਗਲੇ ਬੰਨੇ ਮਖੂ ਆ ਜਾਂਦਾ ਵਾ। ਸਾਰਾ ਜਿਹੜਾ ਇਧਰਲਾ ਏਰੀਆ ਵਾ, ਇਹ ਮਾਲਵਾ ਏਰੀਆ ਵਾ। ਸੋ ਇਧਰਲਾ ਏਰੀਆ ਲਹਿੰਦਾ ਪੰਜਾਬ ਆ ਜਾਂਦਾ ਵਾ, ਪਾਕਿਸਤਾਨ ਏਰੀਆ ਆ ਜਾਂਦਾ ਫਿਰੋਜ਼ਪੁਰ ਨੂੰ ਛੱਡ ਕੇ। ਤੇ ਆਹ ਤੁਸੀਂ ਦੇਖ ਸਕਦੇ ਜੇ ਕਿ ਆਹ ਜਿਹੜਾ ਦਰ ਵਾ, ਦਰ ਨੰਬਰ 15 ਵਾ, ਇਹ ਦਰ ਕਾਫੀ ਖੋਲ੍ਹਿਆ ਵਾ। ਇਹ ਕਾਫੀ ਇੱਥੇ ਦਰ ਦੀ ਜਿਹੜੀ ਆ, ਉਹ ਜਿਹੜੇ ਦਰ ਨੂੰ ਚੁੱਕਿਆ ਗਿਆ ਵਾ। ਤੇ ਇੱਥੇ ਤੁਸੀਂ ਖੁਦ ਅੱਜ ਦੇਖ ਸਕਦੇ ਜੀ। ਇਹ ਅੱਜ ਦੀਆਂ ਤਸਵੀਰਾਂ ਵਾ ਸੰਗਤ ਜੀ, 6 ਅਗਸਤ ਦੀਆਂ ਤਸਵੀਰਾਂ ਵਾ, ਸ਼ਾਮ ਦੇ ਲਗਭਗ 6, 6:30 ਵਜੇ ਦਾ ਟਾਈਮ ਆ ਤੇ ਇਹ ਦਰ ਵਾ, ਇਹ ਸਾਰੇ ਇੱਧਰਲੇ ਬੰਨੇ ਲਗਭਗ ਪੰਜ ਛੇ ਦਰ ਵਾ ਜਿਹੜੇ ਸਾਰੇ ਦੇ ਸਾਰੇ ਖੋਲ੍ਹੇ ਆ। ਭੈਣਾਂ ਮੇਰੀਆਂ ਦੇਖ ਰਹੀਆਂ ਵਾ ਪਾਣੀ, ਇਹ ਵੀ ਕੰਡੀਸ਼ਨ ਦੇਖ ਰਹੀਆਂ ਵਾ। ਆਹ ਤੁਹਾਨੂੰ ਮੈਂ ਦਿਖਾਉਣਾ ਵਾ, ਆਹ ਦਰ ਵਾ ਜਿਹੜੇ ਇਹ ਸਾਰੇ ਖੋਲ੍ਹੇ ਆ ਜੀ। ਠੀਕ ਹੈ ਜੀ, ਇਹ ਅੱਜ ਦੀਆਂ ਪਾਣੀ ਦੀਆਂ ਤਸਵੀਰਾਂ ਵਾ 6 ਅਗਸਤ ਦੀਆਂ। ਤੇ ਕਿਉਂਕਿ ਜਦੋਂ ਸਾਰੇ ਵੀਰਾਂ ਭਰਾਵਾਂ ਨੇ ਨਿਊਜ਼ ਦੇਖੀਆਂ ਸੀ, ਚੈਨਲਾਂ ਤੇ ਦੇਖੀਆਂ ਸੀਗੀਆਂ ਕਿ ਪਾਣੀ ਆ ਜਿਹੜਾ ਬਿਆਸ ਦਰਿਆ ਦੇ ਵਿੱਚ ਵੱਧ ਰਿਹਾ ਵਾ, ਪੌਗ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਵਾ। ਫਿਰ ਮੈਨੂੰ ਮੇਰੇ ਪਿਆਰ ਕਰਨ ਵਾਲੇ ਵੀਰਾਂ ਦੇ ਫੋਨ ਆਏ ਕਿ ਵੀਰ ਜੀ, ਤੁਸੀਂ ਜੇ ਦਰਿਆ ਤੇ ਜਾ ਕੇ ਦੱਸਿਓ ਕਿ ਕੀ ਹਾਲਾਤ ਆ ਪਾਣੀ ਦਾ। ਜਿਵੇਂ ਆ ਵੀਰ ਤੁਸੀਂ ਦੇਖ ਸਕਦੇ ਜੇ ਕਿ ਵੀਰ ਵੀਡੀਓ ਬਣਾ ਰਹੇ ਆ ਤੇ ਆਪਣੀ ਸੰਗਤ ਨੂੰ ਦੱਸ ਰਹੇ ਆ ਵੀ ਪਾਣੀ ਦਾ ਲੈਵਲ ਸਮਝਾ ਰਹੇ ਆ ਵੀ ਕਿੰਨਾ ਵਧਿਆ ਵਾ। ਆਹ ਤੁਸੀਂ ਦੇਖ ਸਕਦੇ ਜੇ ਅੱਜ ਦੀਆਂ 6 ਅਗਸਤ ਦੀਆਂ ਤਾਜ਼ਾ ਤਸਵੀਰਾਂ ਵਾ ਜੀ। ਆ ਮੈਂ ਉੱਥੋਂ ਲਾਈਵ ਹੋਇਆ ਵਾਂ ਹਰੀਕੇ ਦਰਿਆ ਦੇ ਉੱਪਰ। ਆ ਤੁਸੀਂ ਖੁਦ ਦੇਖ ਸਕਦੇ ਜੇ ਤੇ ਜਿਹੜੇ ਦਰ ਵਾ ਕਾਫੀ ਖੋਲ੍ਹੇ ਜਾ ਰਹੇ ਆ। ਇੱਧਰਲੇ ਬੰਨੇ ਵੀ ਤੁਸੀਂ ਦੇਖ ਸਕਦੇ ਜੇ, ਆ ਵੀ ਦਰ ਖੁੱਲ੍ਹੇ ਆ। ਹੁਣ ਮੈਂ ਤੁਹਾਨੂੰ ਦੂਜੇ ਬੰਨੇ, ਹੈਡ ਦੇ ਦੂਜੇ ਬੰਨੇ ਲੈ ਕੇ ਜਾਨਾ ਵਾਂ ਤੇ ਉੱਥੇ ਵੀ ਤੁਹਾਨੂੰ ਦਿਖਾਉਣਾ ਵਾਂ ਕਿ ਕੀ ਆ ਅੱਜ ਦੀ ਪਾਣੀ ਦੀ ਕੰਡੀਸ਼ਨ ਕੀ ਆ ਜੀ। ਤਾਜ਼ਾ ਜਾਣਕਾਰੀ ਤੁਹਾਨੂੰ ਦੇਣ ਲੱਗਾ ਵਾਂ, ਬਣੇ ਰਹੋ ਮੇਰੇ ਨਾਲ ਵਲੌਗ ਦੇ ਵਿੱਚ। ਆ ਤੁਹਾਨੂੰ ਦਿਖਾ ਰਿਹਾ ਮੈਂ ਜੀ, ਇੱਧਰਲੇ ਬੰਨੇ ਗਪਾਲੀ ਕਾਫੀ ਆ ਗਈ ਆ। ਤੇ ਆ ਅੱਜ ਦੀਆਂ ਤਾਜ਼ਾ ਤਸਵੀਰਾਂ ਵਾਂ ਜੀ, 6 ਅਗਸਤ ਦੀਆਂ ਸ਼ਾਮ ਦੇ ਟਾਈਮ ਦੀਆਂ ਤਾਜ਼ਾ ਤਸਵੀਰਾਂ ਜੀ। ਤੇ ਵਾਹਿਗੁਰੂ ਮਿਹਰ ਕਰੇ, ਭਲਾ ਕਰੇ। ਤੇ ਹੈਡ ਦੇ ਉੱਪਰ ਇਸ ਟਾਈਮ ਮੈਂ ਆ ਗਿਆ ਵਾਂ, ਦਰ ਦੇ 17ਵੇਂ 18ਵੇਂ ਦਰ ਦੇ ਥੱਲੇ ਆ ਗਿਆ ਜੀ। ਆ ਵੀ ਦਰ ਖੁੱਲ੍ਹਾ ਵਾ, ਕਾਫੀ ਚੁੱਕੇ ਆ ਦਰ ਇਹ ਜੀ। ਮੇਰੀ ਆਵਾਜ਼ ਇਸੇ ਕਰਕੇ ਤੁਹਾਨੂੰ ਘੱਟ ਆ ਰਹੀ ਕਿਉਂਕਿ ਹੁਣ ਜਿਹੜੀ ਆਵਾਜ਼ ਵਾ ਪਾਣੀ ਦੀ ਜ਼ਿਆਦੀ ਆ, ਕਿਉਂਕਿ ਇੱਧਰਲੇ ਬੰਨੇ ਦਰ ਵਾ ਉਹ ਕਾਫੀ ਖੋਲ੍ਹੇ ਗਏ ਆ। ਪਹਿਲਾਂ ਉੱਧਰਲੇ ਦਰ ਖੋਲ੍ਹੇ ਸੀ ਕੱਲ੍ਹ, ਪਰ ਉੱਧਰ ਇੱਕੋ ਹੁਣ ਅੱਜ ਦਰ ਚੱਲਦਾ ਵਾ। ਅੱਜ 6 ਅਗਸਤ ਨੂੰ ਹੁਣ ਸ਼ਾਮ ਦੇ ਟਾਈਮ ਇੱਧਰਲੇ ਦਰ ਜ਼ਿਆਦੇ ਖੋਲ੍ਹੇ ਆ। ਠੀਕ ਹੈ ਜੀ, ਇਹ ਵੰਡ ਵੰਡ ਕੇ ਦਰਾਂ ਨੂੰ ਖੋਲ੍ਹ ਰਹੇ ਆ। ਆਹ ਜਿਹੜੇ ਇੱਥੇ ਵਾਲੇ ਆ ਦਰਿਆ ਦੇ ਜਿਹੜੇ ਪ੍ਰਬੰਧਕ ਆ, ਆਹ ਤੁਸੀਂ ਦੇਖ ਸਕਦੇ ਜੇ। ਇੱਧਰਲੇ ਬੰਨੇ ਪਾਣੀ ਬਹੁਤ ਜ਼ਿਆਦਾ ਛੱਲਾਂ ਮਾਰ ਰਿਹਾ ਵਾ ਪਾਣੀ। ਇੱਧਰ ਦੇਖ ਸਕਦੇ ਤੁਸੀਂ ਵੀ ਝੱਗ ਬਹੁਤ ਜ਼ਿਆਦੀ ਹੈ, ਛੱਲਾਂ ਮਾਰ ਰਿਹਾ ਪਾਣੀ। ਤੇ ਅਕਸਰ ਹੀ ਜਦੋਂ ਮੈਂ ਵੀਡੀਓ ਦਿਖਾਉਂਦਾ ਹੁੰਦਾ ਵਾਂ ਤੇ ਜੋ ਪਾਣੀ ਦੀ ਤਾਜ਼ਾ ਜਾਣਕਾਰੀ ਹੁੰਦੀ ਆ, ਉਹ ਮੈਂ ਦੱਸ ਦਿੰਦਾ ਹੁੰਦਾ, ਕਿਉਂਕਿ ਮੈਨੂੰ ਬਹੁਤਾ ਇੰਨਾ ਨਹੀਂ ਪਤਾ ਹੁੰਦਾ ਕਿ ਕਿੰਨੇ ਕਿਊਸਕ ਪਾਣੀ ਆ ਗਿਆ, ਕਿੰਨੇ ਕਿਊਸਕ ਨਹੀਂ ਆਇਆ। ਤੇ ਕੱਲ੍ਹ ਨੂੰ ਮੈਂ ਸੰਗਤ ਜੀ ਇੱਥੇ ਜਿਹੜਾ ਸਾਡੇ ਮੁੰਡਾ ਪਿੰਡ ਏਰੀਆ ਵਾ, ਇੱਧਰਲੀ ਸਾਈਡ ਜਿੱਧਰ ਮੈਂ ਉਂਗਲ ਕਰ ਰਿਹਾ ਵਾਂ, ਇੱਧਰਲੇ ਪਿੰਡ ਦੇ, ਇੱਧਰਲੇ ਬੰਨੇ ਦੇ ਜਿਹੜੇ ਪਿੰਡ ਵਾ, ਉੱਥੇ ਜਾ ਕੇ ਮੈਂ ਤੁਹਾਨੂੰ ਕੱਲ੍ਹ ਦੇ ਹਾਲਾਤ ਵਿਖਾਊਂਗਾ 7 ਅਗਸਤ ਨੂੰ। ਪਰ ਅੱਜ ਫਿਲਹਾਲ 6 ਅਗਸਤ ਦੇ ਜਿਹੜੇ ਹਾਲਾਤ ਆ, ਤੁਸੀਂ ਸਾਹਮਣੇ ਦੇਖ ਸਕਦੇ ਜੇ ਕਿ ਅਗਸਤ ਦਾ ਮਹੀਨਾ ਚੱਲ ਰਿਹਾ ਵਾ ਤੇ ਪਹਾੜਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਦਾ ਕਰਕੇ, ਮੀਂਹ ਜ਼ਿਆਦਾ ਪੈਂਦਾ ਕਰਕੇ ਜਿਹੜਾ ਬਿਆਸ ਦਰਿਆ ਦਾ ਲੈਵਲ ਵਾ ਉਹ ਵੱਧ ਗਿਆ ਵਾ, ਕਿਉਂਕਿ ਪੌਗ ਡੈਮ ਜਿਹੜਾ ਦੱਸਦੇ ਪਏ ਆ, ਪੌਗ ਡੈਮ ਦੇ ਪੰਜ ਦਰ ਵੇ ਜਿਹੜੇ ਚੁੱਕੇ ਗਏ ਆ। ਤੇ ਅੱਜ ਸ਼ਾਮੀਂ ਜਿਹੜੇ ਮੰਡ ਏਰੀਏ ਦੇ ਪਿੰਡ ਵਾ, ਜਿਵੇਂ ਘੜਕਾ, ਠੀਕ ਆ ਜੀ, ਤੇ ਇਹਨਾਂ ਏਰੀਆ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਵਾ ਉਹ ਅੱਗੇ ਨਾਲੋਂ ਹੁਣ ਸ਼ਾਮ ਨੂੰ ਅਲਰਟ ਹੋ ਗਿਆ ਵਾ। ਮਤਲਬ ਕਿ ਜਿਵੇਂ ਮੁੰਡਾ ਪਿੰਡੋਂ ਮੈਨੂੰ ਫੋਨ ਆਇਆ ਸੀਗਾ, ਉੱਥੋਂ ਦੇ ਵੀਰ ਤੋਂ ਮੈਂ ਜਾਣਕਾਰੀ ਲਈ ਸੀਗੀ, ਤੇ ਉਹ ਕਹਿੰਦੇ ਆ ਕਿ ਸਾਡੇ ਪਿੰਡ ਅਨਾਉਸਮੈਂਟ ਹੋ ਗਈ ਆ ਗ੍ਰੰਥੀ ਸਿੰਘ ਵੱਲੋਂ ਗੁਰੂ ਘਰੋਂ ਕਿ ਪਾਣੀ ਜਿਹੜਾ ਪਿੱਛੋਂ ਛੱਡਿਆ ਗਿਆ ਵਾ, ਸੋ ਪਾਣੀ ਵਾਲੇ ਏਰੀਏ ਦੇ ਵਿੱਚ ਵੀਰ ਭਰਾ ਜਾਣ ਤੋਂ ਪਰਹੇਜ਼ ਕਰਨ। ਤੇ ਮੇਰੇ ਵੀਰ, ਇਹ ਅੱਜ ਦੀ ਜਾਣਕਾਰੀ ਆ, 6 ਅਗਸਤ ਦੀ ਜਾਣਕਾਰੀ ਆ, ਜੋ ਮੈਂ ਤੁਹਾਡੇ ਨਾਲ ਸੰਗਤ ਜੀ ਸਾਂਝੀ ਕਰ ਰਿਹਾ ਵਾਂ। ਤੇ ਆਹ ਤੁਸੀਂ ਦੇਖ ਸਕਦੇ ਦਰਿਆ ਦੇ ਉੱਪਰ, ਪੁਲ ਦੇ ਉੱਪਰ ਮੈਂ ਤੁਰਿਆ, ਤੇ ਮਤਲਬ ਕਿ ਲਾਈਵ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਿਹਾ ਵਾਂ। ਇਹ ਅੱਜ ਦੀਆਂ ਤਾਜ਼ਾ ਤਸਵੀਰਾਂ। ਜਿਹੜੇ ਇੱਧਰਲੇ ਬੰਨੇ ਹੁਣ ਦਰ ਨੰਬਰ, ਹੁਣ ਇੱਥੋਂ ਨਾ ਦਰ ਦਿਖ ਨਹੀਂ ਰਿਹਾ ਕਿਹੜਾ ਕਿਹੜਾ ਦਰ, ਕਿਉਂਕਿ ਇੱਥੇ ਹੋ ਗਿਆ ਵਾ ਪੇਂਟ। ਹੋਰ ਬਾਬਿਓ, ਠੀਕ ਠਾਕ ਜੀ? ਠੀਕ ਠਾਕ ਜੀ। ਤੇ ਇੱਧਰਲੇ ਬੰਨੇ ਆ ਜਿਹੜੇ ਇਹ ਦਰ ਸਾਰੇ ਬੰਦ ਵਾ ਜੀ, ਵਿਚਕਾਰਲੇ ਦਰ ਅੱਜ ਖੋਲ੍ਹੇ ਗਏ ਆ। ਇਹ ਅੱਜ ਦੀਆਂ ਤਾਜ਼ਾ ਤਸਵੀਰਾਂ ਤੇ ਵਾਹਿਗੁਰੂ ਮਿਹਰ ਕਰੇ। ਫਿਲਹਾਲ ਜਿਹੜਾ ਪਾਣੀ ਦਾ ਲੈਵਲ ਵਾ, ਜਿਹੜਾ ਅੱਜ ਰੱਬ ਤੁਹਾਡਾ ਭਲਾ ਕਰੇ, ਬਿਆਸ ਦਰਿਆ ਦਾ ਜਿਹੜਾ ਪੁਲ ਵਾ ਹਰੀਕੇ ਹੈਡ ਦੇ ਉੱਪਰ, ਅੱਜ ਦਾ ਜਿਹੜਾ ਤੁਹਾਨੂੰ ਪਾਣੀ ਦਾ ਲੈਵਲ ਉਹ ਮੈਂ ਦਿਖਾਇਆ ਵਾ ਵੀਡੀਓ ਦੇ ਵਿੱਚ। ਤੇ ਕੱਲ੍ਹ ਨੂੰ ਜਿਹੜਾ ਹੁਣ ਪਾਣੀ ਦਾ ਜੋ ਵੀ ਲੈਵਲ ਹੋਇਆ ਤੁਹਾਨੂੰ ਜਾ ਕੇ ਦਿਖਾਵਾਂਗਾ। ਪਰ ਅੱਜ ਦੀ ਜਿਹੜੀ ਜਾਣਕਾਰੀ ਆ ਤੁਹਾਨੂੰ ਮੈਂ ਦੁਬਾਰਾ ਵਾਰ-ਵਾਰ ਦੱਸ ਰਿਹਾ ਵਾਂ, ਪਰ ਫਿਰ ਇੱਕ ਵਾਰ ਦੱਸਦਾ ਵਾਂ ਕਿ ਹਰੀਕੇ, ਦੂਜਾ ਪੌਗ ਡੈਮ ਆ ਜਿਹੜਾ, ਉਹਦੇ ਚਾਰ ਪੰਜ ਦਰ ਖੋਲ੍ਹ ਦਿੱਤੇ ਗਏ ਜੋ ਖਬਰਾਂ 'ਚ ਆ ਰਿਹਾ। ਤੇ ਜਿਹੜੇ ਇੱਧਰਲੇ ਬੰਨੇ ਦੇ ਪਿੰਡ ਵਾ, ਸਾਡੇ ਮਾਝੇ ਏਰੀਏ ਦੇ, ਦਰਿਆ ਏਰੀਏ ਦੇ, ਮੰਡ ਏਰੀਏ ਦੇ ਪਿੰਡ ਵਾ, ਜਿਵੇਂ ਲਾ ਲਓ ਘੜਕਾ, ਚੰਬਾ, ਕਮੋ, ਹੋਰ ਵੀ ਇਹੋ ਜਿਹੇ ਪਿੰਡ ਵਾ। ਜਿਵੇਂ ਸਾਨੂੰ ਅੱਜ ਇੱਕ ਵੀਰ ਦਾ ਫੋਨ ਆਇਆ ਸੀਗਾ ਕਿ ਮੁੰਡਾ ਪਿੰਡ ਅਨਾਉਂਸਮੈਂਟ ਹੋ ਗਈ ਆ ਕਿ ਪਾਣੀ ਜਿਹੜਾ ਛੱਡਿਆ ਜਾ ਰਿਹਾ ਵਾ। ਤੇ ਹੋਰ ਠੀਕ ਠਾਕ ਜੀ? ਠੀਕ ਠਾਕ। ਇਹ ਵੀਰ ਉੱਪਰ ਕੰਮ ਕਰ ਰਿਹਾ ਦਰਿਆ ਦੇ ਉੱਪਰ। ਤੇ ਆ ਮੇਰੇ ਅੱਗੇ ਆ ਗਵਾਂਢੀ, ਮੇਰਾ ਗਵਾਂਢੀ।
ਕੀ ਹਾਲ ਜੀ?
ਵਧੀਆ, ਵਧੀਆ, ਵਧੀਆ। ਨਵ ਢਿੱਲੋਂ, ਨਵ ਸੰਧੂ।
ਸੰਧੂ, ਸੰਧੂ।
ਨਵ ਸੰਧੂ। ਇਹ ਭਰਾ ਕਿੱਥੋਂ ਵੀਰ ਆਪਣੇ?
ਹਰੀਕੇ ਤੋਂ।
ਅੱਛਾ, ਗਵਾਂਢੀ ਆ ਫਿਰ ਕੇ। ਇਹ ਆ ਮੇਰਾ ਵੀਰ ਨਵ, ਇਹਦਾ ਵੀਰ ਦਾ ਵੀ ਚੈਨਲ ਹੈਗਾ ਵਾ। ਚੈਨਲ ਕੀ ਨਾਂ ਕੀ ਆ?
ਨਵ ਸੰਧੂ ਮਿਊਜ਼ਿਕ।
ਨਵ ਸੰਧੂ ਮਿਊਜ਼ਿਕ ਵੀਰ ਦਾ ਚੈਨਲ ਵਾ ਤੇ ਜਰੂਰ ਸਪੋਰਟ ਕਰਿਓ। ਤੇ ਅੱਜ ਫਿਰ ਨਵ ਫਿਰ ਕੋਈ ਨਾ ਕੋਈ ਸੁਣਾ ਦੇ ਫਿਰ।
ਗਾਣਾ?
ਸੁਣਾ ਦੇ ਗਾਣਾ ਵਧੀਆ ਜਿਹਾ ਸੁਣਾਈਂ।
ਬਾਅਦ ਕਰ ਲੈਨੇ ਮੈਂ ਨਾ।
ਉਹ ਇੱਥੇ ਹੀ ਸੁਣਾ ਦੇ ਪਾਪਾ।
ਵਧੀਆ ਜਿਹਾ ਨਹੀਂ ਹੈਗਾ ਨਾ ਆਪਣੇ ਤੋਂ ਕੋਈ, ਮੁੱਦੇ ਲਈ ਕਰਦੇ ਆਪਾਂ।
ਤੇ ਕਰਦੇ।
ਬਾਅਦ ਬਹਿ ਕੇ ਕਰਦੇ ਆ ਕਿਸੇ ਦਿਨ।
ਤੇ ਨਹੀਂ, ਅੱਛਾ, ਬਾਅਦ ਚ ਕਰਾਂਗੇ। ਅੱਛਾ, ਚਲੋ ਠੀਕ ਹੈ। ਜਦੋਂ ਇਹ ਵੀਰ ਦੇ ਜਿਹੜਾ ਚੈਨਲ ਵਾ, ਉਹਦਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਦੂੰਗਾ, ਜਰੂਰ ਲਾਈਕ ਸ਼ੇਅਰ ਜਰੂਰ ਕਰਿਓ। ਤੇ ਆਹ ਸੀ ਅੱਜ ਦਾ ਸਾਡਾ ਵਲੌਗ। ਤੇ ਇੱਧਰ ਬੰਨੇ ਤੁਹਾਨੂੰ ਇੱਕ ਵਾਰ ਮੈਂ ਫੇਰ ਲੈ ਕੇ ਜਾਂਦਾ ਵਾਂ, ਪਾਣੀ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਆਹ ਜਿਹੜੀ ਕਪਾਲੀ ਆ, ਇਹ ਹੌਲੀ ਹੌਲੀ ਜਿਹੜੀ ਆ ਤੁਰ ਤੁਰ ਕੇ, ਚੱਲ ਚੱਲ ਕੇ ਆਣ ਕੇ ਇੱਧਰ ਦਰਾਂ ਨਾਲ ਲੱਗ ਰਹੀ ਆ। ਆਹ ਤੁਸੀਂ ਦੇਖ ਸਕਦੇ ਜੀ ਵੀ ਇੱਥੇ ਜਿਹੜੇ ਆ ਦਰ ਬੰਦ ਵਾ, ਪਰ ਜਿਹੜਾ ਪਾਣੀ ਦਾ ਜਿਹੜਾ ਲੈਵਲ ਵਾ, ਉਹ ਪੂਰਾ ਉੱਤੋਂ ਤੱਕ, ਜਿੱਥੋਂ ਤੱਕ ਲੋਹਾ ਲੱਗਾ ਵਾ, ਡਾਫ ਲੱਗੀ ਆ, ਉਹਦੇ ਤੱਕ ਪਹੁੰਚ ਚੁੱਕਿਆ ਵਾ। ਪਾਣੀ ਅੱਗੇ ਨਾਲੋਂ ਵਧਿਆ ਵਾ, ਪਰ ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਕਿ ਪੌਗ ਡੈਮ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਵਾ।
ਤੇ ਉਹ ਸ਼ਾਇਦ ਕੁਝ ਸਮੇਂ ਤੱਕ ਇੱਥੇ ਪਾਣੀ ਜਿਹੜਾ ਵਾ ਉਹ ਪਹੁੰਚ ਜਾਣਾ ਵਾ। ਤੇ ਜੋ ਵੀ ਇਹਦੀ ਜਾਣਕਾਰੀ ਹੋਊਗੀ, ਮੈਂ ਆਪਣੇ ਭੈਣ ਭਰਾਵਾਂ ਨਾਲ ਕੱਲ੍ਹ ਨੂੰ 7 ਅਗਸਤ ਨੂੰ ਸਾਂਝੀ ਕਰਾਂਗਾ ਜੀ। ਤੇ ਅੱਜ ਮੈਨੂੰ ਦਿਓ ਇਜਾਜ਼ਤ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਕਮੈਂਟਾਂ ਦੇ ਵਿੱਚ ਜ਼ਰੂਰ ਵਾਹਿਗੁਰੂ ਲਿਖਿਓ ਜੇ, ਤੇ ਅਰਦਾਸ ਕਰਿਓ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਗੇ, ਗੁਰੂ ਘਰ ਜਾ ਕੇ, ਜਿਸ ਵੀ ਆਪਾਂ ਮਜ਼ਹਬ ਨੂੰ ਮੰਨਦੇ ਆ, ਮੰਦਿਰ 'ਚ ਜਾਂਦੇ ਆ ਤੇ ਮੰਦਿਰ 'ਚ ਜਾ ਕੇ ਅਰਦਾਸ ਕਰਿਓ, ਗੁਰੂ ਘਰ ਜਾਂਦੇ ਆ, ਗੁਰੂ ਘਰ ਜਾ ਕੇ ਅਰਦਾਸ ਕਰਿਓ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਇੱਕ ਨੂੰ ਚੜ੍ਹਦੀ ਕਲਾ ਹੀ ਬਖਸ਼ੇ। ਸੋ ਧੰਨਵਾਦ ਜੀ। ਜੇਕਰ ਤੁਹਾਨੂੰ ਸੇਵਾ ਦੀਆਂ ਵੀਡੀਓ ਜਾਂ ਮਤਲਬ ਕਿ ਇਸ ਚੈਨਲ ਤੋਂ ਪਾਣੀ ਦੀਆਂ ਵੀਡੀਓ ਤੁਹਾਨੂੰ ਸਹੀ ਲੱਗਦੀਆਂ ਵਾ, ਤਾਂ ਇਸ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਮੈਂ ਤੁਹਾਨੂੰ ਰੋਜ਼ ਦੀ ਤਾਜ਼ਾ ਜਾਣਕਾਰੀ ਆ ਇਸ ਚੈਨਲ ਤੋਂ ਦਿੰਦਾ ਰਵਾਂਗਾ। ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।